ਜੈ ਸ਼ਿਵ ਸ਼ੰਕਰ।
ਲੋ ਸ਼ਿਵ ਸ਼ੰਕਰ ਭਗਵਾਨ ਕੀ।
ਮੈਂ ਸ਼੍ਰੀ ਗੋਪਾਲ ਮੰਦਿਰ ਕਮੇਟੀ ਵੱਲੋਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਬਹੁਤ ਸਾਵ- ਇਹ ਸਾਵਣ ਮਾਸ ਦੇ ਮੌਕੇ ਤੇ ਮੈਂ ਬਹੁਤ ਬਹੁਤ ਵਧਾਈ ਦਿੰਦਾ ਹਾਂ ਔਰ ਸਾਰ ਪਰਮਾਤਮਾ ਅਗਾੜੀ ਅਰਦਾਸ ਕਰਦਾ ਹਾਂ ਕਿ ਸਾਰੀ ਸਾਰਿਆਂ ਨੂੰ ਤੰਦਰੁਸਤ ਤੇ ਚੜ੍ਹਦੀ ਕਲਾ ਰੱਖੇ। ਅੱਜ ਸ਼੍ਰੀ ਗੋਪਾਲ ਮੰਦਿਰ ਕਮੇਟੀ ਵਿੱਚ ਸਾਵਣ ਮਾਸ ਦੇ ਉਪਲਕਸ਼ ਵਿੱਚ ਚਾਰ ਸ਼ਿੰਗਾਰ ਕਰਾਏ ਗਏ ਨੇ, ਜਿਸ ਵਿੱਚ ਅੱਜ ਲਾਸਟ ਸ਼ਿੰਗਾਰ ਜੋ ਅ, ਅ, ਅਮਰਨਾਥ ਦਾ ਜੋ ਬਰਫ਼ ਦਾ ਸ਼ਿੰਗਾਰ ਕੀਤਾ ਗਿਆ, ਉਹ ਉਹ ਤਾਂ ਹਰ ਸਾਲ ਦੀ ਤਰ੍ਹਾਂ ਇੱਥੇ ਸ੍ਰੀ ਅ, ਨਾਗਪਾਲ ਫੈਮਿਲੀ ਵੱਲੋਂ ਕਰ- ਸੇਵਾ ਕਰਵਾਈ ਜਾਂਦੀ ਹੈ। ਅਸੀਂ ਕਮੇਟੀ ਅ, ਮੰਦਿਰ ਕਮੇਟੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ। ਔਰ ਇਹ ਜਿੰਨੇ ਵੀ ਪ੍ਰੋਗਰਾਮ ਹੋਏ, ਸਵੇਰੇ ਰੁਦਰ ਅਭਿਸ਼ੇਕ ਹੋਇਆ ਔਰ ਮੰਦਿਰ ਦੇ ਹੋਰ ਵੀ ਪ੍ਰੋਗਰਾਮ ਜਿੰਨੇ ਹੋਏ, ਮੈਂ ਸਾਰੇ ਹੀ ਆਪਣੀ ਕਮੇਟੀ ਦੇ ਮੈਂਬਰਾਂ ਦਾ ਬੜਾ ਹੀ ਧੰਨਵਾਦ ਕਰਦਾ ਹਾਂ, ਕਿਉਂਕਿ ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਸਾਰੇ ਹੀ ਪ੍ਰੋਗਰਾਮ, ਜਿੰਨੇ ਪ੍ਰੋਗਰਾਮ ਔਰਗਨਾਈਜ਼ ਕੀਤੇ ਔਰ ਉਹਨਾਂ ਨੂੰ ਵਧੀਆ ਤਰੀਕੇ ਨਾਲ ਇਹਨੂੰ ਬਣਾਇਆ। ਔਰ ਇਸ ਦੇ ਨਾਲ ਨਾਲ ਮੀਡੀਆ ਸੈਕ ਮੀਡੀਆ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਨੇ ਸਮੇਂ-ਸਮੇਂ ਤੋਂ ਮੰਦਿਰ 'ਚ ਜਿਹੜੇ ਵੀ ਪ੍ਰੋਗਰਾਮ ਹੁੰਦੇ ਉਹਨਾਂ ਨੂੰ ਔਰਗਨਾਈਜ਼ ਕੀਤਾ। ਤੇ ਔਰ ਇਸ ਦੇ ਨਾਲ ਹੀ ਮੈਂ ਉਹਨਾਂ ਭਗਤਾਂ ਦਾ ਜਿਨ੍ਹਾਂ ਨੇ ਸਾਰੇ ਚਾਰ ਸਾਵਣ ਸੋਮਵਾਰ ਵਿੱਚ ਜਿਹੜੀ ਵੀ ਸੇਵਾ ਨਿਭਾਈ ਹੈ, ਚਾਹੇ ਖੀਰ ਪੂੜਿਆਂ ਦੀ ਹੋਏ, ਚਾਹੇ ਸ਼ਿੰਗਾਰ ਦੀ ਹੋਏ, ਚਾਹੇ ਕੋਈ ਹੋਵੇ, ਉਹਨਾਂ ਦਾ ਵੱਲੋਂ ਜਿਹੜੀ ਦਿੱਤੀ ਗਈ ਸੇਵਾ ਦਾ ਕਮੇਟੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ। ਅੱਗੇ ਤੋਂ ਹੀ ਪਰਮਾਤਮਾ ਅਗਾੜੀ ਅਰਦਾਸ ਕਰਦੇ, ਪਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਹੋਰ ਵੀ ਇਹ ਤੋਂ ਵੱਧ ਮੰਦਿਰ ਵਿੱਚ ਯੋਗਦਾਨ ਦਿੰਦੇ ਰਹਿਣ। ਜੈ ਜੈ ਸ਼ੰਕਰ।
ਜੈ।